ਜੇ ਤੁਸੀਂ ਵੀ ਡਾਈਟ ਕਰ ਰਹੇ ਹੋ ਤਾਂ ਮੈਂ ਹੈਲਦੀ ਜਿਹਾ ਇਹ ਬ੍ਰੇਕਫਾਸਟ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ। ਜੇ ਬਿਲਕੁਲ ਵੀ ਤੁਹਾਡੇ ਕੋਲ ਟਾਈਮ ਨਹੀਂ ਹੁੰਦਾ ਤੇ ਇਹ ਬ੍ਰੇਕਫਾਸਟ ਆ ਜਿਹੜਾ ਤੁਸੀਂ ਬਣਾਉਣਾ। ਸਭ ਤੋਂ ਪਹਿਲਾਂ ਜਿਹੜਾ ਆਪਾਂ ਦਹੀਂ ਲੈਣਾ, ਦਹੀਂ ਨੂੰ ਤੁਸੀਂ ਚੰਗੀ ਤਰ੍ਹਾਂ ਮੈਸ਼ ਵੀ ਕਰ ਸਕਦੇ ਹੋ, ਜੇ ਮੈਸ਼ ਹੀ ਹੈ ਤਾਂ ਫਿਰ ਠੀਕ ਹੈ। ਇੱਕ ਆਪਾਂ ਪਿਆਜ਼, ਹਾਫ ਆਪਾਂ ਖੀਰਾ ਤੇ ਇੱਕ ਟਮਾਟਰ ਲਿਆ। ਜੇ ਹੋਰ ਵੀ ਆਪਣੇ ਘਰ ਕੋਈ ਸਬਜ਼ੀ ਹੈਗੀ ਆ ਜਿਹਨੂੰ ਕਿ ਆਪਾਂ ਕੱਚਾ ਖਾਧਾ ਜਾ ਸਕਦਾ ਹੈ ਨਾ, ਜਿਵੇਂ ਬਰੋਕਲੀ ਵਗੈਰਾ ਆਪਾਂ ਖਾ ਲੈਂਦੇ ਹਾਂ, ਤਾਂ ਉਹ ਵੀ ਤੁਸੀਂ ਇਹਨੂੰ ਲੈ ਸਕਦੇ ਆ। ਤੇ ਇਹਨੂੰ ਇੱਦਾਂ ਆਪਾਂ ਬਰੀਕ ਬਰੀਕ ਆ ਜਿਹੜਾ ਉਹ ਕੱਟ ਲੈਣਾ। ਖੀਰਾ, ਟਮਾਟਰ ਤੇ ਪਿਆਜ਼ ਆ ਜਿਹੜਾ ਆਪਾਂ ਲਿਆ ਹੈਗਾ, ਇੱਦਾਂ ਨੂੰ ਬਰੀਕ ਬਰੀਕ ਕੱਟ ਕੇ ਜਿਹੜਾ ਉਹ ਰੱਖ ਲੈਣਾ। ਬਹੁਤ ਹੀ ਹੈਲਦੀ ਹੈ ਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਤੁਹਾਡੇ ਲਈ ਬ੍ਰੇਕਫਾਸਟ ਆ ਜਿਹੜਾ ਉਹ ਤਿਆਰ ਹੋ ਜਾਊਗਾ। ਇਹਨੂੰ ਆਪਾਂ ਇੱਦਾਂ ਦਹੀਂ ਦੇ ਵਿੱਚ ਆ ਜਿਹੜਾ ਉਹ ਪਾ ਲੈਣਾ, ਕਿਉਂਕਿ ਜਿਹੜੇ ਵੀ ਡਾਈਟ ਕਰਦੇ ਆ ਹੈ ਨਾ, ਤਾਂ ਸੁਬਾਹ ਜਿਵੇਂ ਹੁਣ ਆਪਾਂ ਕੋਈ ਵੀ ਡਿਟੋਕਸ ਵਾਟਰ ਲੈਂਦੇ ਹਾਂ ਤਾਂ ਉਹ ਤੋਂ ਬਾਅਦ ਹੁੰਦਾ ਵੀ ਕੀ ਖਾਧਾ ਜਾਵੇ। ਤਾਂ ਦੂਜੇ ਪਾਸੇ ਕੀ ਕਰਨਾ, ਆਪਾਂ ਥੋੜ੍ਹਾ ਜਿਹਾ ਆਇਲ ਆ ਜਿਹੜਾ ਉਹ ਪਲੇਟ ਦੇ ਵਿੱਚ ਲਿਆ ਤੇ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਪਾਉਣਾ ਤੇ ਥੋੜ੍ਹਾ ਜਿਹਾ ਆਪਾਂ ਜਿਹੜਾ ਹੈਗਾ ਉਹਦੇ ਵਿੱਚ ਹਲਦੀ ਪਾਉਣੀ ਆ ਤੇ ਥੋੜ੍ਹਾ ਜਿਹਾ ਜਿਹੜਾ ਹੈਗਾ ਚਿੱਲੀ ਫਲੇਕਸ, ਜਿਵੇਂ ਆਪਣੇ ਘਰੇ ਕੁੱਟੀਆਂ ਹੋਈਆਂ ਮਿਰਚਾਂ ਹੁੰਦੀਆਂ ਮੋਟੀਆਂ, ਉਹ ਆਪਾਂ ਜਿਹੜਾ ਪਾ ਸਕਦੇ ਹਾਂ। ਉਹਦੇ ਨਾਲ ਟੇਸਟ ਆ ਜਿਹੜਾ ਉਹ ਬਹੁਤ ਵਧੀਆ ਆਉਂਦਾ। ਕਾਲਾ ਨਮਕ ਆ ਜਿਹੜਾ ਉਹ ਵੀ ਆਪਾਂ ਪਾ ਸਕਦੇ ਹੁੰਦੇ ਹਾਂ, ਕਾਲਾ ਨਮਕ ਪਾ ਸਕਦੇ ਹੋ ਤੁਸੀਂ, ਕਾਲੀ ਮਿਰਚ ਆ ਜਿਹੜੀ ਉਹ ਵੀ ਇਹਦੇ ਵਿੱਚ ਆ ਜਿਹੜੀ ਉਹ ਪਾ ਸਕਦੇ। ਦੂਜੇ ਪਾਸੇ ਜਿਹੜੀ ਆਪਾਂ ਦਹੀਂ ਬਣਾ ਕੇ ਰੱਖੀ, ਉਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਜਿਹੜਾ ਵਾਈਟ ਸੈਲਡ ਚਿੱਟਾ ਨਮਕ ਪਾਇਆ ਤੇ ਥੋੜ੍ਹਾ ਜਿਹਾ ਆਪਾਂ ਜਿਹੜਾ ਉਹ ਕਾਲਾ ਨਮਕ ਪਾਇਆ। ਮਿਰਚ ਆ ਜਿਹੜੀ ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਹਰੀ ਮਿਰਚ ਆ ਜਿਹੜੀ ਉਹ ਕੱਟ ਕੇ ਪਾ ਸਕਦੇ ਹੋ, ਤੇ ਜੇ ਤੁਸੀਂ ਇਕੱਲਾ ਨਮਕ ਪਾ ਕੇ ਖਾਣਾ ਚਾਹੋ ਤਾਂ ਇਕੱਲਾ ਨਮਕ ਪਾ ਕੇ ਖਾ ਸਕਦੇ। ਇੱਧਰ ਵੀ ਮੈਂ ਥੋੜ੍ਹਾ ਜਿਹਾ ਕਾਲਾ ਨਮਕ ਆ ਜਿਹੜਾ ਪਾਤਾ, ਥੋੜ੍ਹਾ ਜਿਹਾ ਆਇਲ ਲਿਆ ਤੇ ਦੋ ਪੀਸ ਆ ਜਿਹੜੇ ਆਪਾਂ ਪਨੀਰ ਦੇ ਲਏ ਆ, ਕਿਉਂਕਿ ਪਨੀਰ ਆ ਬਹੁਤ ਹੀ ਜਦੋਂ ਆਪਾਂ ਬ੍ਰੇਕਫਾਸਟ ਦੇ ਵਿੱਚ ਲੈਂਦੇ ਹਾਂ ਤਾਂ ਬਹੁਤ ਹੀ ਹੈਲਦੀ ਆ। ਇਸ ਲਈ ਦੋ ਪੀਸ ਆ ਜਿਹੜੇ ਇੱਦਾਂ ਪਨੀਰ ਦੇ, ਜੋ ਵੀ ਆਪਾਂ ਇਹ ਆਇਲ ਰੱਖਿਆ ਸੀਗਾ, ਬਿਲਕੁਲ ਥੋੜ੍ਹਾ ਜਿਹਾ ਆਇਲ ਲਿਆ ਸੀ ਆਪਾਂ, ਤੇ ਇਹਦੇ ਵਿੱਚ ਆਪਾਂ ਥੋੜ੍ਹਾ ਨਮਕ ਮਿਰਚ ਜਿਵੇਂ ਪਾਇਆ ਤੇ ਉਹਦੇ ਵਿੱਚ ਇੱਦਾਂ ਇਹਨੂੰ ਮੈਸ਼ ਕਰ ਲੈਣਾ, ਚੰਗੀ ਤਰ੍ਹਾਂ ਇਹਨੂੰ ਲਗਾ ਲੈਣਾ ਇੱਦਾਂ ਪੂੰਝ ਪੂੰਝ ਕੇ। ਇੱਦਾਂ ਪਨੀਰ ਦੇ ਨਾਲ ਆ ਜਿਹੜਾ ਸਾਰਾ ਨਮਕ ਮਿਰਚਾਂ ਲੱਗ ਜਾਣਾ। ਥੋੜ੍ਹਾ ਜਿਹਾ ਆਪਾਂ ਜੀਰਾ ਵੀ ਇਹਦੇ ਵਿੱਚ ਲਿਆ ਤਾਂ ਕਿ ਜਿਹੜਾ ਉਹ ਟੇਸਟ ਬਣ ਸਕੇ, ਕਿਉਂਕਿ ਜਦੋਂ ਆਪਾਂ ਡਾਈਟ ਕਰ ਰਹੇ ਹੁੰਦੇ ਉਦੋਂ ਇੱਦਾਂ ਹੁੰਦਾ ਵੀ ਟੇਸਟੀ ਵੀ ਕੁਛ ਖਾਧਾ ਜਾਵੇ, ਕੁਛ ਕਰਾਰਾ ਵੀ ਖਾਧਾ ਜਾਵੇ, ਤਾਂ ਆਪਾਂ ਇਹਨੂੰ ਟੇਸਟੀ ਬਣਾਉਣਾ। ਦੂਜੇ ਪਾਸੇ ਜਿਹੜਾ ਤਵੇ ਦੇ ਉੱਪਰ ਥੋੜ੍ਹਾ ਜਿਹਾ, ਬਿਲਕੁਲ ਥੋੜ੍ਹਾ ਆਇਲ ਆ ਜਿਹੜਾ ਉਹ ਮੈਂ ਲਿਆ ਹੈਗਾ ਤੇ ਉਹ ਗਰਮ ਹੋ ਰਿਹਾ। ਪਹਿਲਾਂ ਆਪਾਂ ਠੰਡੇ ਦੇ ਵਿੱਚ ਜਿਹੜਾ ਉਹਨੂੰ ਪਨੀਰ ਤੇ ਜੀਰੇ ਨੂੰ ਦੂਸਰੀ ਸਾਈਡ ਕਰਕੇ ਰੱਖਣਾ ਤਾਂ ਕਿ ਜੀਰਾ ਜਿਹੜਾ ਆਪਣਾ ਚੰਗੀ ਤਰ੍ਹਾਂ ਉਹ ਭੁੱਜ ਸਕੇ, ਤੇ ਫਿਰ ਇਹਨੂੰ ਤੇਲ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਰੱਖ ਲੈਣਾ ਤੇ ਫਿਰ ਇਹਨੂੰ ਗਰਮ ਕਰਨਾ ਹੈਗਾ ਆਪਾਂ। ਦੂਸਰੇ ਪਾਸੇ ਜਿਹੜਾ ਉਹ ਦਹੀਂ ਉਹ ਆਪਣਾ ਤਿਆਰ ਹੈਗਾ, ਜਿਹੜਾ ਨਮਕ ਮਿਰਚ ਉਹਦੇ ਵਿੱਚ ਬਚਿਆ ਉਹ ਵੀ ਇਹਦੇ ਉੱਪਰ ਆ ਜਿਹੜਾ ਉਹ ਲਗਾ ਦੇਣਾ। ਦਹੀਂ ਤੇ ਸਬਜ਼ੀਆਂ ਜਿਹੜੀਆਂ ਆਪਾਂ ਉਹ ਪਾ ਕੇ ਰੱਖ ਲਈਆਂ ਤੇ ਇੱਧਰ ਆਪਾਂ ਥੋੜ੍ਹਾ ਗੈਸ ਆ ਜਿਹੜਾ ਔਨ ਕੀਤਾ ਤੇ ਇਹਨੂੰ ਪਨੀਰ ਨੂੰ ਜਿਹੜਾ ਉਹ ਆਪਾਂ ਪਕਾਉਣਾ ਸ਼ੁਰੂ ਕਰ ਦਿੱਤਾ। ਇੱਦਾਂ ਇਹਨੂੰ ਉਲਟਾ ਉਲਟਾ ਕੇ ਤੁਸੀਂ ਚਿਮਟਾ ਲੈ ਸਕਦੇ ਆ, ਚਿਮਟੇ ਦੀ ਹੈਲਪ ਨਾਲ ਜਿਹੜਾ ਇਹ ਦੋਨੋਂ ਸਾਈਡ ਤੋਂ ਚੰਗੀ ਤਰ੍ਹਾਂ ਇਹ ਪਕਾ ਲੈਣਾ। ਬਹੁਤ ਥੋੜ੍ਹਾ ਆਇਲ ਆ ਜਿਹੜਾ ਤੁਸੀਂ ਯੂਜ਼ ਕਰਨਾ, ਕਿਉਂਕਿ ਤੇਲ ਤੇ ਜਿਹੜਾ ਆਇਲ ਹੁੰਦਾ ਉਹ ਆਪਾਂ ਡਾਈਟ ਦੇ ਵਿੱਚ ਘੱਟ ਤੋਂ ਘੱਟ ਲੈਣਾ ਹੁੰਦਾ, ਤੇ ਜਿੰਨਾ ਹੋ ਸਕੇ ਤੁਸੀਂ ਘੱਟ ਆ ਉਹਨੂੰ ਲੈਣਾ ਹੈਗਾ। ਪਰ ਪਨੀਰ ਨੂੰ ਜਿਹੜਾ ਚੰਗੀ ਤਰ੍ਹਾਂ ਪਕਾਉਣਾ ਤਾਂ ਕਿ ਤੁਹਾਨੂੰ ਟੇਸਟ ਆ ਜਿਹੜਾ ਉਹ ਆ ਸਕੇ। ਬਹੁਤ ਹੀ ਹੈਲਦੀ ਬ੍ਰੇਕਫਾਸਟ ਆ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣਦਾ ਤੇ ਕਿਉਂਕਿ ਦਹੀਂ ਆ ਵੈਸੇ ਹੀ ਗੁਣਕਾਰੀ ਹੁੰਦਾ, ਆਪਾਂ ਨੂੰ ਖਾਣਾ ਹੀ ਚਾਹੀਦਾ ਸਾਰਿਆਂ ਨੂੰ। ਦਹੀਂ ਦੇ ਨਾਲ ਦਿਮਾਗ ਵੀ ਤੇਜ਼ ਹੁੰਦਾ। ਅਤੇ ਬਾਕੀ ਜਿੰਨੀਆਂ ਵੀ ਸਬਜ਼ੀਆਂ, ਜਿਵੇਂ ਕਿ ਖੀਰਾ ਵੀ ਬਹੁਤ ਵਧੀਆ, ਟਮਾਟਰ, ਪਿਆਜ਼ ਅਤੇ ਹੋਰ ਵੀ ਜਿਹੜੀਆਂ ਸਬਜ਼ੀਆਂ, ਜਿੰਨੀਆਂ ਵੀ ਆਪਾਂ ਹਰੀਆਂ ਸਬਜ਼ੀਆਂ ਪਾ ਸਕਦੇ ਹਾਂ, ਧਨੀਆ ਵਗੈਰਾ ਵੀ ਲੈ ਸਕਦੇ ਹਾਂ, ਤਾਂ ਉਹ ਵੀ ਤੁਸੀਂ ਇਹਦੇ ਵਿੱਚ ਜਿਹੜਾ ਪਾ ਲੈਣਾ। ਹੁਣ ਦੋਨੋਂ ਜਿਹੜੇ ਪਨੀਰ ਦੇ ਪੀਸ ਆ, ਉਹ ਚੰਗੀ ਤਰ੍ਹਾਂ ਜਿਹੜੇ ਆਪਣੇ ਪੱਕ ਚੁੱਕੇ ਆ ਅਤੇ ਇੱਧਰ ਇਹਨੂੰ ਆਪਾਂ ਮਿਕਸ ਕਰ ਲੈਣਾ, ਕਿਉਂਕਿ ਨਮਕ ਆ ਜਿਹੜਾ ਇਹਦੇ ਵਿੱਚ ਆਪਾਂ ਪਹਿਲਾਂ ਹੀ ਪਾ ਲਿਆ ਸੀਗਾ। ਅਤੇ ਤੁਸੀਂ ਮਿਰਚ ਜੇ ਚਾਹੋ ਤਾਂ ਤੁਸੀਂ ਮਿਰਚ ਵੀ ਪਾ ਸਕਦੇ ਹੋ, ਚੀਆ ਸੀਡਸ ਵੀ ਪਾ ਸਕਦੇ ਹੁੰਦੇ ਆ ਦਹੀਂ ਦੇ ਵਿੱਚ, ਪਰ ਚੀਆ ਸੀਡਸ ਨੂੰ ਭਿਉਂ ਕੇ ਨਹੀਂ ਪਾਉਣਾ, ਤੁਸੀਂ ਸਾਬੁਤ ਹੀ ਜਿਹੜੇ ਉਹ ਇੱਦਾਂ ਹੀ ਚੱਕ ਕੇ ਪਾ ਦੇਣੇ ਆ। ਅਤੇ ਹੁਣ ਇਹ ਦੋਨੋਂ ਪਨੀਰ ਦੇ ਪੀਸ ਲੈਣੇ ਆ ਅਤੇ ਆਪਣਾ ਜਿਹੜਾ ਹੈਲਦੀ ਬ੍ਰੇਕਫਾਸਟ ਆ, ਉਹ ਬਿਲਕੁਲ ਤਿਆਰ ਆ। ਥੋੜ੍ਹਾ ਥੋੜ੍ਹਾ ਆਪਾਂ ਪੀਸ ਆ ਜਿਹੜਾ ਉਹ ਪਨੀਰ ਦਾ ਲੈਣਾ, ਤਾਂ ਕਿ ਆਪਾਂ ਨੂੰ ਜਿਹੜਾ ਥੋੜ੍ਹਾ ਟੇਸਟ ਵੀ ਆ ਸਕੇ ਅਤੇ ਆਪਾਂ ਵਧੀਆ ਜਿਹੜਾ ਬ੍ਰੇਕਫਾਸਟ ਉਹ ਘੱਟ ਸਮੇਂ ਦੇ ਵਿੱਚ ਕਰ ਸਕਦੇ। ਜਦੋਂ ਇੱਦਾਂ ਹੋਵੇ ਵੀ ਜ਼ਿਆਦਾ ਕੁਛ ਆਪਣੇ ਕੋਲ ਬਣਾਉਣ ਨੂੰ ਵੀ ਨਹੀਂ ਹੈਗਾ ਅਤੇ ਟਾਈਮ ਵੀ ਨਹੀਂ ਹੈਗਾ, ਅਤੇ ਉਦੋਂ ਇਹ ਬ੍ਰੇਕਫਾਸਟ ਆ ਤੁਸੀਂ ਕਰਨਾ। ਡਾਈਟ ਦੇ ਵਿੱਚ ਜਿਹੜਾ ਇਹ ਬਹੁਤ ਵਧੀਆ, ਬਹੁਤ ਹੈਲਦੀ ਆ, ਤੁਹਾਨੂੰ ਭੁੱਖ ਵੀ ਨਹੀਂ ਲੱਗੇਗੀ। ਬਾਕੀ ਫੋਲੋ ਕਰ ਲੈਣਾ। Thank you.